ਤਾਂ ਸਾਨੂੰ ਵਾਅਦਾ ਕੀਤਾ ਵੀ ਤੁਹਾਨੂੰ ਟੀਚਰਾਂ ਦੇ ਨਾਲ ਪੱਕਾ ਕਰ ਦਿੱਤਾ ਜਾਏਗਾ, ਪਰ ਇਹਨਾਂ ਨੇ ਉਹ ਵਾਅਦੇ ਤੋਂ ਮੁੱਕਰ ਕੇ ਅੱਜ ਤੱਕ ਸਾਨੂੰ ਪੱਕਾ ਨਹੀਂ ਕੀਤਾ।
ਕੰਮ ਤਾਂ ਅਸੀਂ ਸਰਕਾਰ ਦਾ ਕਰਦੇ ਹਾਂ ਜੀ, ਦੁੱਗਣਾ ਦੁੱਗਣਾ ਕੰਮ ਲਿਆ ਜਾਂਦਾ ਸਾਤੋਂ। ਜੇ ਕੋਈ ਚੌਂਕੀਦਾਰ ਆ, ਉਹਨੂੰ ਦਿਨੇ ਵੀ ਉਹ ਤੋਂ ਕੰਮ ਲਿਆ ਜਾਂਦਾ ਜੀ।
ਚੌਕੀਦਾਰਾਂ ਤੋਂ ਦਿਨ ਦੇ ਵਿੱਚ ਵੀ ਕੰਮ ਲਿਆ ਜਾਂਦਾ ਹੈ। ਕਿਸ ਤਰ੍ਹਾਂ ਦਾ ਕੰਮ ਕਰਦੇ ਨੇ ਚੌਕੀਦਾਰ ਦੇ?
ਸਾਢੇ ਤਿੰਨ ਸਾਲ ਸਾਲ ਬੀਤ ਗਏ ਬਾਈ, ਸਾਡੀ ਪੱਕਾ ਕਰਨ ਦੀ ਤਾਂ ਗੱਲ ਦੂਰ ਦੀ, ਸਾਡੀ ਨੌਕਰੀ ਖਤਰੇ 'ਚ ਜਾਈ ਪਈ ਹੈ। ਜਿੰਨੇ ਵੀ ਵਲੰਟੀਅਰ ਖੜ੍ਹੇ ਨੇ ਵਿਚਾਰੇ, ਸਾਰੇ ਪਰੇਸ਼ਾਨ ਨੇ ਸਰਕਾਰ ਤੋਂ ਵੀ ਇਹ ਕਦੋਂ ਜਾਣੀ ਕਿ ਸਾਨੂੰ ਪੱਕਾ ਕਰੂਗੀ।
ਸਤਿ ਸ਼੍ਰੀ ਅਕਾਲ, Awaaz Punjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਕਮਾਨ। ਸੰਗਰੂਰ ਦੇ ਵਿੱਚ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ, ਵੱਖ-ਵੱਖ ਜਿਹੜਾ ਧਰਨਾਕਾਰੀ ਲੋਕ ਨੇ ਇੱਥੇ ਆਏ ਹੋਏ ਨੇ, ਕਿਉਂਕਿ ਬਹੁਤ ਸਾਰੀਆਂ ਯੂਨੀਅਨਾਂ ਨੇ ਜਿਹੜੀਆਂ ਇੱਥੇ ਆਪੋ ਆਪਣੀਆਂ ਮੰਗਾਂ ਲੈ ਕੇ ਅੱਜ ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਮੌਕੇ ਪਹੁੰਚੀਆਂ ਹੋਈਆਂ ਨੇ। ਸੋ ਇੱਕ ਪਾਸੇ ਜਿਹੜਾ ਖਟਕੜ ਕਲਾਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਸਰਕਾਰੀ ਤੌਰ ਤੇ ਮਨਾਇਆ ਜਾ ਰਿਹਾ ਹੈ, ਪਰ ਦੂਜੇ ਪਾਸੇ ਜਿਹੜੇ ਆਪਣੇ ਜਮਹੂਰੀ ਹੱਕ ਮੰਗਦੇ ਨੇ ਕਾਮਿਆਂ ਦੇ ਵੱਲੋਂ, ਮਿਹਨਤਕਸ਼ ਲੋਕਾਂ ਦੇ ਵੱਲੋਂ ਇੱਕ ਆਪਣੇ ਰੂਪ ਦੇ ਵਿੱਚ ਜਿਹੜਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਅਤੇ ਆਪਣੇ ਹੱਕ ਨੇ ਜਿਹੜੇ ਉਹ ਸਰਕਾਰ ਦੇ ਕੋਲੋਂ ਮੰਗੇ ਜਾ ਰਹੇ ਨੇ। ਸੋ ਸਾਡੇ ਕੋਲੇ ਕੁਝ ਯੂਨੀਅਨ ਦੇ ਆਗੂ ਵੀਰ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਮਸਲਾ ਕੀ ਹੈ ਤੁਹਾਡਾ ਜਿਸ ਨੂੰ ਲੈ ਕੇ ਤੁਸੀਂ ਇੱਥੇ ਆਏ?
ਮਸਲਾ ਤਾਂ ਇਹ ਹੈ ਜੀ, ਦੋ ਹਜ਼ਾਰ ਦਸ ਦੇ ਵਿੱਚ ਨਾ ਸੈਂਟਰ ਨੇ ਸਕੂਲ ਖੋਲ੍ਹੇ ਸੀ, ਆਦਰਸ਼ ਤੇ ਮਾਡਲ ਸਕੂਲ, ਸੈਂਟਰ ਦੇ ਸੀ ਬੀ ਐਸ ਈ ਨਾਲ ਐਫੀਲੇਟਡ ਸੀ ਉਹ ਸਕੂਲ। ਉਦੋਂ ਅਸੀਂ ਨਾਈਨਟੀ ਨਾਈਨਟੀ ਥ੍ਰੀ ਬੰਦੇ ਰੱਖੇ ਗਏ ਸੀ ਉਦੋਂ ਦਰਜਾ ਚਾਰ 'ਚ, ਅਤੇ ਸਰਕਾਰ ਨੇ ਸਾਡੇ 'ਤੇ ਪਾਲਿਸੀ ਲਾਗੂ ਕਰੀ ਤੀ ਵੀ ਇਹ ਤੁਹਾਨੂੰ ਪੱਕਾ ਕਰ ਦਿੱਤਾ ਜਾਊਗਾ ਟੀਚਰਾਂ ਦੇ ਨਾਲ। ਟੀਚਰ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਸੈ C B S E board ਤੋਂ, ਸੈਂਟਰ ਬੋਰਡ ਤੋਂ, ਜਾਣੀ ਕਿ ਪੰਜਾਬ ਗੌਰਮੈਂਟ ਨੇ ਅੰਡਰ ਲੈ ਲਿਆ ਸੀਗਾ, ਜਦੋਂ ਕੈਪਟਨ ਕੈਪਟਨ ਦੀ ਸਰਕਾਰ ਸੀ, ਤਾਂ ਸਾਨੂੰ ਵਾਅਦਾ ਕੀਤਾ ਵੀ ਤੁਹਾਨੂੰ ਟੀਚਰਾਂ ਦੇ ਨਾਲ ਪੱਕਾ ਕਰ ਦਿੱਤਾ ਜਾਏਗਾ, ਪਰ ਇਹਨਾਂ ਨੇ ਉਹ ਵਾਅਦੇ ਤੋਂ ਮੁੱਕਰ ਕੇ ਅੱਜ ਤੱਕ ਸਾਨੂੰ ਪੱਕਾ ਨਹੀਂ ਕੀਤਾ। ਜਦੋਂ ਮਾਨ ਸ ਮਾਨ ਦੀ ਸਰਕਾਰ ਬਣੀ, ਇਹਨਾਂ ਨੇ ਵੀ ਸਾਡੇ ਨਾਲ ਵਾਅਦਾ ਕੀਤਾ ਸੀ, ਸਾਡੇ ਮੁੱਖ ਮ ਜਿਹੜੇ ਐਮ ਐਲ ਏ ਅਸੀਂ ਚੁਣੇ ਨੇ ਵੱਖ-ਵੱਖ ਉਹਨਾਂ ਤੋਂ, ਜ਼ਿਲ੍ਹਿਆਂ ਤੋਂ ਲਾ ਲਓ ਜਾਂ
ਵਿਧਾਨ ਸਭਾ ਹਲਕੇ।
ਹਾਂ ਜੀ, ਉਹਨਾਂ ਨੇ ਸਾਨੂੰ ਇਹ ਵਾਅਦਾ ਕੀਤਾ ਸੀਗਾ ਵੀ ਤੁਹਾਨੂੰ ਜਦੋਂ ਸਾਡੀ ਸਰਕਾਰ ਬਣ ਗਈ ਤੁਹਾਨੂੰ ਪੱਕਾ ਕਰਾ ਕੀਤਾ ਜਾਏਗਾ। ਸਾਢੇ ਤਿੰਨ ਸਾਲ ਸਾਲ ਬੀਤ ਗਏ ਬਾਈ, ਸਾਡੀ ਪੱਕਾ ਕਰਨ ਦੀ ਤਾਂ ਗੱਲ ਦੂਰ ਦੀ, ਸਾਡੀ ਨੌਕਰੀ ਖਤਰੇ 'ਚ ਜਾਈ ਪਈ ਹੈ, ਕਿਉਂਕਿ ਉੱਥੇ ਸਾਡੇ ਨਾਲ ਜਿਹੜਾ ਦੁਰਵਿਵਹਾਰ ਹੁੰਦਾ, ਚੌਵੀ ਚੌਵੀ ਘੰਟੇ ਅਸੀਂ ਡਿਊਟੀਆਂ ਦਿੰਦੇ ਹਾਂ। ਸਾਡੀਆਂ ਭੈਣਾਂ ਵਿਚਾਰੀਆਂ ਉਹ ਬੈਠੀਆਂ ਨੇ, ਰੁਲਦੀਆਂ ਪਈਆਂ ਨੇ, ਜਿਹੜੇ ਕਿ ਦਸ ਹਜ਼ਾਰ ਰੁਪਈਏ ਦੇ ਨਾ ਦਸ ਹਜ਼ਾਰ ਰੁਪਈਏ ਪਿੱਛੇ ਨਿਗੂਣੀਆਂ ਤਨਖਾਹ 'ਤੇ ਕੰਮ ਕਰ ਰਹੀਆਂ ਨੇ ਉਹ ਬਾਈ।
ਬਾਈ ਜੀ, ਤੁਹਾਡਾ ਕੰਮ ਕੀ ਹੁੰਦਾ ਸਕੂਲ ਦੇ ਵਿੱਚ?
ਮੈਂ ਚੌਂਕੀਦਾਰ ਹਾਂ ਜੀ, ਨਾਈਟ ਡਿਊਟੀ ਹੈ ਮੇਰੀ। ਮੈਂ ਸ਼ਾਮ ਨੂੰ ਆ ਜਾਂਦਾ ਬਾਈ, ਤੜਕੀ ਸੱਤ ਅੱਠ ਵਜੇ ਤੱਕ ਡਿਊਟੀ ਦਿੰਦਾ, ਸੋਲਾਂ ਘੰਟੇ ਡਿਊਟੀ ਦਿੰਦਾ ਬਾਈ ਮੈਂ, ਦਸ ਹਜ਼ਾਰ।
ਜ਼ਿੰਮੇਵਾਰੀ ਵੀ ਪੂਰੀ ਹੁੰਦੀ ਹੈ ਸਕੂਲ
ਜ਼ਿੰਮੇਵਾਰੀ ਪੂਰੀ ਬਾਈ, ਜ਼ਿੰਮੇਵਾਰੀ ਪੂਰੀ।
ਸਕੂਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਅਣਹੋਣੀ ਘਟਨਾ ਵਾਪਰਦੀ ਹੈ, ਉਸ ਤੋਂ ਬਾਅਦ ਵੀ ਤੁਹਾਨੂੰ ਬਹੁਤ ਸਾਰਾ ਜਿਹੜੇ ਕਿ ਇੱਕ ਲੰਬੇ ਪ੍ਰੋਸੈਸ ਦੇ ਵਿੱਚੋਂ ਨਿਕਲਣਾ ਪੈਂਦਾ, ਬਹੁਤ ਸਾਰੇ ਜ਼ਿੰਮੇਵਾਰੀ ਵਾਲਾ ਕੰਮ।
ਹਾਂਜੀ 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 ਬਹੁਤ ਲੰਮਾ ਪ੍ਰੋਸੈਸ ਹੈ। ਜੇ ਕੋਈ ਵੀ ਘਟਨਾ ਹੁੰਦੀ ਹੈ ਤਾਂ ਅਸੀਂ ਜ਼ਿੰਮੇਵਾਰ ਹਾਂ ਬਾਈ ਉਹਦੇ। ਅਸੀਂ ਨਗਿਊਣੀਆਂ ਤਨਖਾਹਾਂ 'ਤੇ ਕੰਮ ਕਰ ਰਹੇ ਹਾਂ ਬਾਈ। ਆਹ ਸਾਡੇ ਨਾਲ ਦੇ ਜਿੰਨੇ ਵੀ ਵਲੰਟੀਅਰ ਖੜ੍ਹੇ ਨੇ ਵਿਚਾਰੇ, ਸਾਰੇ ਪਰੇਸ਼ਾਨ ਨੇ ਸਰਕਾਰ ਤੋਂ ਵੀ ਇਹ ਕਦੋਂ ਜਾਣੀ ਕਿ ਸਾਨੂੰ ਪੱਕਾ ਕਰੂਗੀ ਅਤੇ ਸਾਡਾ ਕੋਈ ਪਾਲਣ ਪੋਸ਼ਣ ਹੋਊਗਾ।
ਬਾਈ ਜੀ ਬਾਈ ਜੀ ਜਿਸ ਤਰ੍ਹਾਂ ਬਾਈ ਹੋਰਾਂ ਨੇ ਦੱਸਿਆ ਕਿ ਇਹ ਤੁਸੀਂ ਇੱਕ ਪ੍ਰਾਈਵੇਟੇਸ਼ਨ ਤੌਰ ਦੇ ਜਿਹੜੇ ਸਕੂਲ ਸੀ ਉਹਨਾਂ ਦੇ ਵਿੱਚ ਭਰਤੀ ਹੋਏ ਹੋ, ਹਨਾ? ਤੇ ਹੁਣ ਫਿਰ ਸਰਕਾਰ ਸਾਰਿਆਂ ਨੂੰ ਕਿਵੇਂ ਪੱਕਾ ਕਰੇ? ਸਰਕਾਰ ਤਾਂ ਦੇਖੋ ਜਿਹੜੇ ਅਦਾਰੇ ਸਰਕਾਰੀ ਨੇ ਉਹਨਾਂ ਦੇ ਵਿੱਚ ਤਾਂ ਮੰਨਿਆ ਕਿ ਪੱਕਾ ਕਰ ਸਕਦੇ, ਪਰ ਤੁਸੀਂ ਜੇ ਦੱਸ ਰਹੇ ਨੇ ਬਾਈ ਹੋਰੀ ਵੀ ਪ੍ਰਾਈਵੇਟ ਅਦਾਰਿਆਂ 'ਚ ਕੰਮ ਕਰ ਰਹੇ ਹੋ, ਉਹਨਾਂ ਨੂੰ ਸਰਕਾਰ ਕਿਵੇਂ ਪੱਕਾ ਕਰੂਗੀ?
ਇਹ ਇਕੱਲਾ ਸਕੂਲਾਂ ਵਾਲਿਆਂ ਤੇ ਨਹੀਂ ਜੀ, ਹਰੇਕ ਮਹਿਕਮੇ 'ਚ ਹੀ ਸਰਕਾਰ ਇਸ ਤਰ੍ਹਾਂ ਕਰਦੀ ਹੈ ਜੀ। ਅਸੀਂ ਇਹ ਸੋਚਦੇ ਹਾਂ ਵੀ ਜਦੋਂ ਅਸੀਂ ਲੱਗੇ ਸੀ, ਸਾਡੀ ਇਕੱਤੀ ਸੌ ਚੁਰਾਸੀ ਰੁਪਏ ਤਨਖਾਹ ਸੀਗੀ ਜੀ। ਫਿਰ ਹੌਲੀ ਹੌਲੀ ਉਨਤਾਲੀ ਸੌ ਚਾਲੀ, ਬਿਆਲੀ ਸੌ ਅਠਵੰਜਾ, ਹੌਲੀ ਹੌਲੀ ਵਧਾਈ ਗਏ, ਡੀ ਸੀ ਰੇਟ ਕਰਕੇ ਵਧਾਈ ਗਏ, ਕਿਉਂਕਿ ਇਹ ਠੇਕਾ ਪਹਿਲਾਂ ਇਹਨਾਂ ਨੇ ਕੈਪ ਯੂਟੀਲਿਟੀ ਕੰਪਨੀ ਨੂੰ ਦਿੱਤਾ, ਉਹਨਾਂ ਨੇ ਦੋ ਸਾਲ ਬਾਅਦ ਠੇਕਾ ਛੱਡਤਾ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਦੋ ਸਾਲ ਸਾਡਾ ਠੇਕਾ ਚੱਕਿਆ ਜੀ। ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਸਾਡਾ ਈ ਪੀ ਐਫ ਹੀ ਨਹੀਂ ਜਮ੍ਹਾਂ ਕਰਾਇਆ ਜੀ ਇਹਨਾਂ ਨੇ। ਉਦੋਂ ਸਿੱਖਿਆ ਸਕੱਤਰ ਕ੍ਰਿਸ਼ਨ ਕੁਮਾਰ ਜੀ ਸੀਗੇ ਜੀ। ਅਸੀਂ ਡੀ ਜੀ ਐਸ ਸੀ ਦਫ਼ਤਰ ਵੀ ਗਏ, ਉੱਥੇ ਵੀ ਅਸੀਂ ਲੈਟਰ ਦੇ ਕੇ ਆਏ ਹਾਂ ਜੀ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਫਿਰ ਅਸੀਂ ਸੀ ਐਮ ਦਫ਼ਤਰ ਸਾਹਿਬ ਵੀ ਗਏ ਜੀ, ਉੱਥੇ ਓ ਐਸ ਡੀ ਬਰਾੜ ਸਾਹਿਬ ਬੈਠੇ ਸੀ, ਉਹ ਕਹਿੰਦੇ ਵੀ ਅਸੀਂ ਤੁਹਾਡੀ ਗੱਲ ਰੱਖਾਂਗੇ। ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਬਾਈ ਜੀ, ਕਿੰਨੀਆਂ ਕਿੰਨੀਆਂ ਕੁ ਤਨਖਾਹਾਂ ਤੇ ਜਿਹੜਾ ਕੰਮ ਕਰਨ ਲਈ ਮਜਬੂਰ ਹੋ ਤੁਸੀਂ?
ਸਾਡੀ ਜੀ ਲਾ ਲਓ ਸਾਹਿਬ ਕਿਸੇ ਦਸ ਹਜ਼ਾਰ ਆ, ਕਿਸੇ ਦੀ ਗਿਆਰਾਂ ਹਜ਼ਾਰ ਆ ਜੀ। ਇਹਨਾਂ ਨੇ ਹੋਰ ਹੀ ਪਾਲਿਸੀ ਬਣਾ ਦਿੱਤੀ ਜੀ, ਸਕਿਲਡ ਤੇ ਅਨਸਕਿਲਡ ਜੀ, ਕਿਉਂਕਿ ਕੰਮ ਤਾਂ ਅਸੀਂ ਸਰਕਾਰ ਦਾ ਕਰਦੇ ਹਾਂ ਜੀ, ਦੁੱਗਣਾ ਦੁੱਗਣਾ ਕੰਮ ਲਿਆ ਜਾਂਦਾ ਸਾਤੋਂ। ਜੇ ਕੋਈ ਚੌਂਕੀਦਾਰ ਆ, ਉਹਨੂੰ ਦਿਨੇ ਵੀ ਉਹ ਤੋਂ ਕੰਮ ਲਿਆ ਜਾਂਦਾ ਜੀ।
ਹੂੰ ਅੱਛਾ, ਮਤਲਬ ਬਾਈ ਜਿਸ ਤਰ੍ਹਾਂ ਬਾਈ ਹੋਰੀ ਦੱਸ ਰਹੇ ਨੇ ਵੀ ਚੌਕੀਦਾਰਾਂ ਤੋਂ ਦਿਨ ਦੇ ਵਿੱਚ ਵੀ ਕੰਮ ਲਿਆ ਜਾਂਦਾ ਹੈ, ਕਿਸ ਤਰ੍ਹਾਂ ਦਾ ਕੰਮ ਕਰਦੇ ਨੇ ਚੌਕੀਦਾਰ ਦਿਨ ਦੇ ਵਿੱਚ?
ਆਹੀ ਪੀਐਨ ਦੀ ਡਿਊਟੀ ਨਿਭਾਉਂਦੇ ਮੰਨ ਲਓ ਦਿਨ ਦੇ ਵਿੱਚ, ਤੇ ਮੰਨ ਲਓ ਵੀ ਰਾਤ ਨੂੰ ਚੌਂਕੀਦਾਰ ਕਰਦੇ ਜੀ।
ਹੂੰ
ਤੇ ਦਿਨੇ ਕਈ ਵਾਰੀ ਮੰਨ ਲਓ ਕੋਈ ਬਾਹਰ ਅੰਦਰ ਦਾ ਕੰਮ ਹੁੰਦਾ, ਬੈਂਕ ਵਗੈਰਾ ਜਾਂ ਉਹ ਵੀ ਕੀਤਾ ਜਾਂਦਾ ਜੀ।
ਹੂੰ ਤੇ ਪੀਐਨ ਦੀ ਡਿਊਟੀ ਨਿਭਾਉਂਦੇ ਹੋ ਤੁਸੀਂ ਰਾਤ ਨੂੰ ਦਿਨ ਦੇ ਵਿੱਚ?
ਹਾਂਜੀ ਬਿਲਕੁਲ, ਪੀਐਨ ਕੰਮ ਚੌਂਕੀਦਾਰ ਮੰਨ ਲਓ ਦੋ ਦੋ ਜਣਿਆਂ ਦਾ ਕੰਮ ਕਰਦੇ ਜੀ ਅਸੀਂ।
ਹੂੰ ਪਰ ਤਨਖਾਹ ਤੁਹਾਡੀ ਉਹੀ ਹੈ ਜਿਹੜੀ ਇੱਕ ਚੌਕੀਦਾਰ ਨੂੰ ਦਿੱਤੀ।
ਬਿਲਕੁਲ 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 ਜੀ, ਆਹੀ ਕੋਈ ਦਸ ਬਾਰਾਂ ਹਜ਼ਾਰ ਰੁਪਏ ਤਨਖਾਹ ਮਿਲਦੀ ਹੈ ਜੀ।
ਬਾਈ ਜੀ, ਤੁਸੀਂ ਪ੍ਰਾਈਵੇਟ ਸਕੂਲ 'ਚ ਕੰਮ ਕਰਦੇ ਹੋ?
ਸਰਕਾਰੀ ਹੈ ਜੀ,
ਨਹੀਂ ਜੀ, ਅਸੀਂ ਸਰਕਾਰੀ ਸਕੂਲ 'ਚ, ਪੰਜਾਬ
ਸਰਕਾਰੀ ਸਕੂਲ 'ਚ?
ਅਸੀਂ ਸਰਕਾਰੀ ਸਕੂਲ ਖੋਲ੍ਹੇ ਜੀ ਦੋ ਹਜ਼ਾਰ ਦਸ ਦੇ ਵਿੱਚ।
ਸਕੂਲ ਸਿੱਖਿਆ ਬੋਰਡ 'ਚ ਜੀ। ਹਾਂਜੀ।
ਹੂੰ
ਦੋ ਹਜ਼ਾਰ ਦਸ ਦੇ ਵਿੱਚ ਨਾ ਸਰਕਾਰੀ ਸਕੂਲ ਖੋਲ੍ਹੇ ਸੀਗੇ C B S E board ਨਾਲ ਐਫੀਲੇਟਡ। ਇਹ ਸਰਕਾਰੀ ਸਕੂਲ ਸੀਗੇ ਉਦੋਂ, ਇਹ ਫਿਰ ਪੰਜਾਬ ਗੌਰਮੈਂਟ ਦੇ ਅੰਡਰ ਆ ਗਏ। ਉਦੋਂ ਸੈਂਟਰ ਦੇ ਸੀਗੇ, ਫਿਰ ਪੰਜਾਬ ਗੌਰਮੈਂਟ ਦੇ ਦੋ ਹਜ਼ਾਰ ਉੱਨੀ ਦੇ ਵਿੱਚ। ਉਦੋਂ ਦੇ ਜਿਹੜੇ ਸਾਡੇ ਪੀ ਐਨ ਨੇ, ਚੌਕੀਦਾਰ ਨੇ, ਜਿਹੜੇ ਅਦਰ ਸਕੂਲ ਨੇ ਉਹਦੇ ਵਿੱਚ ਪੰਜ ਮੁਲਾਜ਼ਮ ਨੇ, ਜਿਹੜੇ ਅਦਰ ਸਕੂਲ ਮਾਡਲ ਸਕੂਲ ਨੇ ਉਹਨਾਂ ਵਿੱਚ ਤਿੰਨ ਨੇ। ਪਰ ਜਿਹੜੇ ਤਿੰਨ ਨੇ ਜਿੱਥੇ, ਉਹਨਾਂ ਤੋਂ ਵੀ ਪੰਜ ਜਿੰਨਾ ਕੰਮ ਲਿਆ ਜਾਂਦਾ।
ਹੂੰ
ਪੰਜ ਜਿੰਨਾ ਕੰਮ ਲਿਆ, ਪੀਐਨ ਦੀ ਉਹ ਤੋਂ ਡਿਊਟੀ ਲਈ ਜਾਂਦੀ ਹੈ। ਜਿਸ ਤਰ੍ਹਾਂ ਸਵੀਪਰ ਹੈ, ਸਵੀਪਰ ਦੇ ਨਾਲ ਮੈਨੂੰ ਲੱਗਦਾ ਮਾਲੀ ਉਹ ਕੰਮ ਕਰਨ ਲੱਗ ਜੇ ਵਿਚਾਰਾ। ਕਿਉਂ ਵੱਡੀਆਂ ਬਿਲਡਿੰਗਾਂ ਨੇ, ਬੰਦੇ ਇੱਕ ਇੱਕ ਨੇ ਜੀ। ਮਾਲੀ ਹੈ, ਬਾਰਾਂ ਬਾਰਾਂ ਕਿੱਲੇ, ਦਸ ਦਸ ਕਿੱਲਿਆਂ ਦੇ ਵਿੱਚ ਸਕੂਲ ਬਣੇ ਹੋਏ ਨੇ। ਮਾਲੀ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਜੀ, ਮਾਲੀ ਦੇ ਉਹਦੇ ਨਾਲ ਤਿੰਨ ਬੰਦੇ ਚਾਹੀਦੇ ਨੇ, ਉਹ ਵਿਚਾਰਾ ਇਕੱਲਾ ਕਰਦਾ।
ਸੋ ਕਿਤੇ ਨਾ ਕਿਤੇ ਜਿਹੜੀ ਤੁਹਾਡੀ ਪਰੇਸ਼ਾਨੀ ਇਹ ਹੈ ਕਿ ਇੱਕ ਤਾਂ ਕੰਮ ਹੈ ਜਿਹੜਾ ਉਹ ਦੁੱਗਣਾ ਲਿਆ ਜਾਂਦਾ, ਪਰ ਦੂਜੀ ਪਾਸੇ ਜਿਹੜੀ ਤਨਖਾਹ ਹੈ ਉਹ ਇੱਕ ਡਿਊਟੀ ਵਾਲੀ ਦਿੱਤੀ ਜਾਂਦੀ ਹੈ ਤੇ ਉਸ ਤੋਂ ਵੀ ਘੱਟ ਹੈ ਜਿਹੜੀ ਤਨਖਾਹ ਉਹ ਦਿੱਤੀ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਨਾਲ ਕਿਤੇ ਨਾ ਕਿਤੇ ਤੁਹਾਡੀ ਮੰਗ ਮੈਨੂੰ ਲੱਗਦਾ ਵੀ ਇਹ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਤੁਹਾਡੇ ਵਰਕਰ ਨੇ ਉਹਨਾਂ ਨੂੰ ਪੱਕਿਆ ਕੀਤਾ ਜਾਵੇ।
ਪੱਕਾ ਕੀਤਾ ਜਾਵੇ ਜੀ, ਜ਼ਰੂਰ ਪੱਕਾ ਕੀਤਾ ਜਾਵੇ ਜੀ। ਲਾ ਲਓ ਵੀ ਜਿਸ ਤਰ੍ਹਾਂ ਅੱਜ ਪੰਦਰਾਂ ਸਾਲ ਹੋ ਗਏ ਜੀ, ਦੋ ਹਜ਼ਾਰ ਦਸ ਦੇ ਵਿੱਚ ਖੁੱਲ੍ਹੇ ਸੀਗੇ ਜੀ, ਅੱਜ ਦੇਖ ਲਓ ਦੋ ਹਜ਼ਾਰ ਪੱਚੀ ਚੱਲਦਾ ਪਿਆ ਜੀ।
ਕਿੰਨਾ ਸਮਾਂ ਹੋ ਗਿਆ ਬਾਈ ਤੁਹਾਨੂੰ ਡਿਊਟੀ ਕਰਦੇ ਤੇ ਹੁਣ ਤੱਕ ਤੁਹਾਨੂੰ ਮਤਲਬ ਪੱਕੇ ਨਹੀਂ ਕੀਤਾ ਗਿਆ?
ਨਾ ਜੀ, ਅਸੀਂ ਬੜੇ ਧਰਨੇ ਲਾਏ ਜੀ।
ਉਦੋਂ ਤੁਹਾਨੂੰ ਉਦੋਂ ਤੁਹਾਨੂੰ ਕਿਹਾ ਗਿਆ ਸੀ ਵੀ ਤੁਹਾਨੂੰ ਪੱਕਾ ਕੀਤਾ ਜਾਊ।
ਹਾਂ ਜੀ ਹਾਂ, ਪੱਕਾ ਕੀਤਾ ਜਾਊਗਾ ਜੀ। ਫਿਰ ਇੱਦੂ ਮਗਰੋਂ ਪਹਿਲਾਂ ਸਾਡੇ ਦੂਏ ਲੋਟ ਕੰਟਰੈਕਟ ਦੀ ਸਰਕਾਰ ਵੱਲੋਂ, ਇੱਦੂ ਮਗਰੋਂ ਸਾਡੇ 'ਤੇ ਨਾ ਦੂਜਾ ਕੰਟਰੈਕਟ ਕਰ ਦਿੱਤਾ, ਜਿਸ ਤਰ੍ਹਾਂ ਠੇਕੇਦਾਰੀ ਸਿਸਟਮ ਆ, ਆਊਟਸੋਰਸ ਆਊਟਸੋਰਸ ਦੇ ਵਿੱਚ ਵਾੜ ਦਿੱਤਾ ਸਾਨੂੰ ਇਹਨਾਂ ਨੇ।
ਸੋ ਕਿਤੇ ਨਾ ਕਿਤੇ ਬਾਈ ਹੋਰਾਂ ਦੀ ਸਮੱਸਿਆ ਵੀ ਉਹੀ ਹੈ ਕਿ ਪਹਿਲਾਂ ਜਿਹੜੀ ਭਰਤੀ ਹੁੰਦੀ ਹੈ ਉਸ ਸਮੇਂ ਦੱਸਿਆ ਜਾਂਦਾ ਹੈ ਕਿ ਤੁਹਾਨੂੰ ਪੱਕਿਆਂ ਕਰ ਦਿੱਤਾ ਜਾਵੇਗਾ ਕੁਝ ਸਮੇਂ ਦੇ ਬਾਅਦ, ਪਰ ਜਦੋਂ ਸਮਾਂ ਲੰਘ ਜਾਂਦਾ ਹੈ, ਦਸ ਦਸ ਬਾਰਾਂ ਬਾਰਾਂ ਸਾਲ, ਪੰਦਰਾਂ ਪੰਦਰਾਂ ਸਾਲ ਲੰਘ ਜਾਂਦੇ ਨੇ ਤੇ ਨਿਗੂਣੀਆਂ ਤਨਖਾਹਾਂ ਦੇ ਉੱਤੇ ਬਾਈ ਹੋਰਾਂ ਨੂੰ ਕੰਮ ਕਰਨਾ ਪੈਂਦਾ, ਤਾਂ ਬੰਦਾ ਜਾਂ ਤਾਂ ਫਿਰ ਆਪਣੀ ਡਿਊਟੀ ਛੱਡਣ ਲਈ ਮਜਬੂਰ ਹੋ ਜਾਂਦਾ, ਫਿਰ ਜਾਂ ਆਪਣੀਆਂ ਤਨਖਾਹਾਂ ਵਧਾਉਣ ਲਈ ਜਦੋਂ ਧਰਨੇ ਪ੍ਰਦਰਸ਼ਨ ਲਾਉਂਦਾ ਤਾਂ ਉਹਨਾਂ ਨੂੰ ਸਰਕਾਰ ਦੇ ਖਿਲਾਫ ਬੋਲਣ ਤੋਂ ਵੀ ਬੰਦ ਕੀਤਾ ਜਾਂਦਾ। ਸੋ ਕਿਤੇ ਨਾ ਕਿਤੇ ਇੱਕੋ ਇੱਕ ਰਾਹ ਬਚਦਾ ਕਿ ਉਹ ਮੀਡੀਆ ਤੇ ਆ ਕੇ ਆਪਣੇ ਜਿਹੜੀ ਮੰਗ ਹੈ ਉਹ ਰੱਖਦੇ ਨੇ, ਆਪਣਾ ਦੁੱਖ ਹੈ ਜਿਹੜਾ ਮੀਡੀਆ ਰਾਹੀਂ ਸੁਣਾਉਂਦੇ ਨੇ। ਸੋ ਅਸੀਂ ਬਾਈ ਹੋਰਾਂ ਦਾ ਜਿਹੜਾ ਜਿਹੜੀਆਂ ਵੀ ਯੂਨੀਅਨਾਂ ਇੱਥੇ ਆ ਰਹੀਆਂ ਨੇ, ਸਾਰੀਆਂ ਦੇ ਦੁੱਖ ਤੁਹਾਡੇ ਤੱਕ ਲੈ ਕੇ ਆਵਾਂਗੇ। ਤੁਸੀਂ ਆਪਣੀ ਰਾਏ ਕਮੈਂਟ ਬਾਕਸ 'ਚ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Punjab Tv ਦੇ ਨਾਲ। ਸਤਿ ਸ਼੍ਰੀ ਅਕਾਲ।